ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੱਲੇ ਜਿਹੜੀ ਵੀਡੀਓ ਦੇਖ ਰਹੇ ਹੋ, ਇਹ ਲੁਧਿਆਣੇ ਦੀ ਵੀਡੀਓ ਹੈ। ਲੁਧਿਆਣੇ ਇੱਕ ਦੋ ਦਿਨ ਪਹਿਲਾਂ ਕਿਸੇ ਦੇ ਸ਼ਾਦੀ ਪ੍ਰੋਗਰਾਮ ਤੇ ਉਹਨੇ ਬੰਦੇ ਦੀ ਸਭ ਆਪ ਹੀ ਉਹਨੇ ਐਸੇ ਪਾਰਟੀਆਂ ਨੂੰ ਬੁਲਾਇਆ ਕਿ ਜੋ ਪਾਰਟੀਆਂ ਆਪਸ 'ਚ ਜਿਨ੍ਹਾਂ ਦਾ ਲੜਾਈ ਝਗੜਾ ਸੀ, ਆਪਸ 'ਚ ਲੱਗਦੀਆਂ ਸੀ, ਉਹਨਾਂ ਨੂੰ ਪਹਿਲੀ ਗੱਲ ਤੇ ਬੁਲਾਉਣਾ ਚਾਹੀਦਾ। ਚਲੋ ਫਿਰ ਵੀ ਇਹਨਾਂ ਨੇ ਬੁਲਾਇਆ, ਇਹਨਾਂ ਨੇ ਬੁਲਾਇਆ ਤੇ ਉਹਨਾਂ ਦੀ ਲੜਾਈ ਹੋ ਗਈ। ਉਹ ਦੋਨਾਂ ਦੇ ਹਥਿਆਰ ਕੱਢ ਕੇ ਵੀ ਫਾਇਰਿੰਗ ਕੀਤੀ ਉਹਨਾਂ ਨੇ, ਜਿੱਥੇ ਕਿ ਮੁੰਡੇ ਦੇ ਮੇਰੇ ਖਿਆਲ ਜਿਗਰੀ ਦੋਸਤ, ਉਹਦੀ ਮਾਸੀ ਨੂੰ ਗੋਲੀ ਲੱਗ ਕੇ ਉਹਦੀ ਹੱਤਿਆ ਹੋ ਗਈ। ਅੱਛਾ, ਹੁਣ ਪਤਾ ਕੀ ਹੈ, ਇੱਕ ਤੇ ਹਥਿਆਰ ਤੇ ਚਲੋ ਪੰਜਾਬ 'ਚ ਆਮ ਗੱਲ ਹੋ ਗਈ ਹੈ, ਉਹ ਵੀ ਬੰਦੂਕ ਆਮ ਗੱਲ ਕਿਸ ਤਰ੍ਹਾਂ। ਸਭ ਤੋਂ ਜਿਹੜਾ ਵੱਡਾ ਕਸੂਰ ਮੈਂ ਮੰਨਦਾ ਹਾਂ, ਉਹ ਹੈ ਫਿਲਮ ਵਾਲਿਆਂ ਦਾ, ਪੰਜਾਬੀ ਫਿਲਮ ਵਾਲਿਆਂ ਦਾ, ਜੋ ਬਹੁਤ ਜਲਦੀ ਪੰਜਾਬੀ ਫਿਲਮ ਨੂੰ ਐਡੀ ਗੰਦੀ ਇੰਡਸਟਰੀ ਬਣਾ ਦੇਣਗੇ ਨਾ ਕਿ ਜਿਹੜਾ ਤੁਸੀਂ ਬਾਲੀਵੁੱਡ 'ਚ ਵੀ ਗੰਦਾ ਨਾਚ ਨਹੀਂ ਵੇਖ ਰਹੇ ਹੋ, ਜਿਹੜਾ ਤੁਸੀਂ ਇੱਥੇ ਪੰਜਾਬੀ ਇੰਡਸਟਰੀ ਦੇਖੋਗੇ। ਔਰ ਆਹ ਜਿਹੜੇ ਫਿਲਮਾਂ ਬਣਾ ਰਹੇ ਹੀਰੋ ਹੈ, ਪੰਜਾਬ 'ਚ ਕੋਈ ਨਹੀਂ ਰਹਿੰਦਾ। ਇਹ ਆਪਣੀ ਫੈਮਿਲੀ ਨਾਲ, ਆਪਣੇ ਬੱਚਿਆਂ ਨਾਲ ਸਾਰੇ ਬਾਹਰ ਰਹਿੰਦੇ ਆ, ਕਿਉਂਕਿ ਇਹਨਾਂ ਨੂੰ ਪਤਾ ਪੰਜਾਬ ਦਾ ਮਾਹੌਲ ਹੈ, ਇਹਨਾਂ ਨੂੰ ਪਤਾ ਠੀਕ ਨਹੀਂ ਹੈ, ਆਪਣੇ ਬੱਚਿਆਂ ਨੂੰ ਰੱਖਦੇ ਨਹੀਂ ਇੱਥੇ, ਇਹ ਸਾਰੇ ਬਾਹਰ ਰਹਿੰਦੇ ਆ। ਅਰੇ ਕੀ ਫੁੱਦੂ ਵਾਲੀ ਵੀਡੀਓ ਬਣਾਏ ਜਾ ਰਹੇ ਹੋ ਯਾਰ। ਇੱਕ ਉਹ ਹੈ, ਕੌਣ ਬੋਲਦਾ ਜੀ? ਫਲਾਣਾ ਪੰਮਾ ਬੋਲਦਾ। ਕੀ ਮਾਰਿਆ ਜੀ? ਚਮਚਾ ਮਾਰਤਾ। 20 ਰੁਪਏ ਦੇ ਦੇ, ਨਹੀਂ ਮਾਰਨੇ, ਗੋਲੀ ਮਾਰਤੀ। ਅਰੇ ਯਾਰ, ਸਾਡਾ ਕਲਚਰ ਹੈ ਪੰਜਾਬ ਦਾ? ਆਹ ਸਾਡਾ ਪੰਜਾਬ ਦਾ ਕਲਚਰ ਹੈ? ਉਹ ਬਾਹਰੋਂ ਦੀ ਕੈਨੇਡਾ ਤੋਂ ਗਿੱਪੀ ਗਰੇਵਾਲ ਕਰੋੜਾਂ ਰੁਪਏ ਲਗਾ ਕੇ ਇੱਥੇ ਫਿਲਮ ਕਿਹੋ ਜਿਹੀ ਬਣਾਏਗਾ? ਉਹ ਫਿਲਮ ਸਾਰੀ ਆਪਣਾ ਸਟੋਰੀ ਹੋਏਗੀ ਉਹਦੀ ਯੂਪੀ ਜਾਂ ਬਿਹਾਰ ਦੀ, ਜਿਹੜੀ ਉੱਥੇ ਸਟੋਰੀਆਂ ਚੱਲਦੀਆਂ, ਉਹ ਵਾਲੀ ਸਟੋਰੀ ਹੋਏਗੀ ਉਹਦੀ। ਸਟੋਰੀ ਕੀ ਹੋਏਗੀ? 10 ਰੁਪਏ ਪਿੱਛੇ ਗੋਲੀ, 20 ਰੁਪਏ ਪਿੱਛੇ ਮਾਰਤੀ, 30 ਰੁਪਏ ਪਿੱਛੇ ਮਾਰਤੀ, ਇੱਥੇ ਕੱਟ, ਉੱਥੇ ਕੱਟ, ਗੰਜਾ ਗੁੰਜਾ, ਬਸ ਇਹੀ ਚੀਜ਼ਾਂ। ਸਭ ਤੋਂ ਵੱਡੇ ਕਸੂਰਵਾਰ ਹੈ। ਲੇਕਿਨ ਇਹਨਾਂ ਨੂੰ ਵੀ ਲੈਣ ਦੇਣਾ। ਅਰੇ ਇਹਨਾਂ ਦੀ ਮੋਟੀ ਕਮਾਈ, ਜ਼ਿਆਦਾ ਤੋਂ ਜ਼ਿਆਦਾ ਦੇਖੋ 10 ਕਰੋੜ ਖਰਚਦੇ ਆ, 25-30 ਕਰੋੜ ਰੁਪਏ ਕਮਾ ਲੈਂਦੇ ਆ। ਪ੍ਰਮੋਟ ਪੂਰੀ ਤਰ੍ਹਾਂ ਹਥਿਆਰ ਨੂੰ, ਹਰ ਚੀਜ਼ ਨੂੰ। ਅੱਛਾ, ਆਪਣੇ ਨਿਆਣਿਆਂ ਨੂੰ ਤੁਸੀਂ ਬੜੀ ਚੰਗੀ ਮੱਤ ਦੇਈ ਜਾ ਰਹੇ ਹੋ ਕਿ ਦੇਖੋ ਜੀ, ਆਹ ਗੁਰਸਿੱਖ ਹੈ ਜੀ, ਪੱਗ ਵੀ ਬੰਨ੍ਹਦਾ ਹੈ ਜੀ, ਫਲਾਣਾ ਹੈ, ਤੇ ਹੋਰ ਤੁਸੀਂ ਫਿਲਮਾਂ 'ਚ ਜਿਹੜੇ ਰੋਲ ਕਰਦੇ ਹੋ ਜਾਂ ਕਿਸੇ ਦੇ ਰੋਲ ਕਰ ਰਹੇ ਹੋ ਤੁਸੀਂ, ਬਦਮਾਸ਼ੀ ਦੇ ਕਿਹੜੇ ਕਰ ਰਹੇ ਹੋ ਤੁਸੀਂ? ਕਿਹੜੇ ਰੋਲ ਕਰ ਰਹੇ ਹੋ? ਹੋਰ ਪਬਲਿਕ ਇੱਕ ਚੀਜ਼ ਸੋਚ ਲੈ, ਫਿਲਮਾਂ ਇਹੋ ਜਿਹੀ ਬਣਾਉਂਦੇ ਰਹਿਣਗੇ। ਕਿਉਂ? ਕਿਉਂਕਿ ਇਹਨਾਂ ਦਾ ਆਪਣਾ ਕੋਈ ਮਰਦਾ ਨਹੀਂ। ਜਿੱਦਣ ਇਹਨਾਂ ਦਾ ਆਪਣਾ ਕੋਈ ਇਸ ਤਰ੍ਹਾਂ ਮਰ ਗਿਆ, ਉਸ ਦਿਨ ਤੋਂ ਹੱਥ ਜੋੜ ਕੇ ਭਗਤੀ ਤੇ ਆ ਜਾਣਗੇ ਕਿ ਨਹੀਂ ਜੀ, ਹਥਿਆਰਾਂ ਨੂੰ ਪ੍ਰਮੋਟ ਨਾ ਕਰੋ, ਫਲਾਣਾ ਨਾ ਕਰੋ, ਉਸ ਦਿਨ ਤੋਂ ਹਟ ਜਾਣਗੇ। ਹੋਰ ਸਰਕਾਰ ਬਿਲਕੁਲ ਨਹੀਂ, ਕਿਉਂ ਚਾਹੇਗੀ ਭਾਈ? ਸਰਕਾਰ ਨੂੰ ਕੋਈ ਲੈਣਾ ਦੇਣਾ ਨਹੀਂ ਗੁੰਡਾਗਰਦੀ ਨਾਲ, ਕੋਈ ਤੁਹਾਨੂੰ ਗੋਲੀ ਮਾਰ ਜੇ, ਪਰਸ ਖੋਹ ਲੇ, 10 ਰੁਪਏ ਪਿੱਛੇ ਮਾਰ ਦੇ, 20 ਰੁਪਏ ਪਿੱਛੇ ਮਾਰ ਦੇ। ਪੰਜਾਬ ਕੇ ਸਰਕਾਰ ਨੂੰ ਕੋਈ ਲੋੜ ਨਹੀਂ। ਸਰਕਾਰ ਨੂੰ ਜਦੋਂ ਆਪਣੇ ਉੱਤੇ ਖਤਰਾ ਲੱਗੇਗਾ, ਆਪਣੇ ਬੱਚਿਆਂ ਦਾ ਖਤਰਾ ਲੱਗੇਗਾ, ਉਸ ਤੋਂ ਬਾਅਦ ਉਹ ਐਕਸ਼ਨ, ਐਸਾ ਐਕਸ਼ਨ ਲੈਂਗੇ, ਇੱਕ ਦਿਨ 'ਚ ਬਦਮਾਸ਼ੀ ਖਤਮ ਹੋ ਜਾਏਗੀ ਪੂਰੇ ਪੰਜਾਬ 'ਚ, ਜਿੱਦਣ ਉਹਨਾਂ ਦਾ ਆਪਣਾ ਕੋਈ ਇਹਨਾਂ ਦਾ ਕੁਝ ਹੋ ਗਿਆ। ਉਦਾਹਰਨ ਦੇ ਤੌਰ ਤੇ 84 ਤੋਂ ਬਾਅਦ ਇਹਨਾਂ ਨੇ ਜਦੋਂ ਸਰਕਾਰਾਂ ਨੂੰ ਆਪ ਆਪਣਾ ਖਤਰਾ ਲੱਗਿਆ ਤੇ ਇਹਨਾਂ ਨੇ ਪੰਜਾਬ 'ਚ ਨਿਰਦੋਸ਼ ਹੀ ਮੁੰਡੇ ਸਾਰੇ ਮਾਰ ਮਾਰੇ, ਪਿੰਡਾਂ 'ਚੋਂ ਕੱਢ ਕੱਢ ਕੇ, ਪਿੰਡਾਂ 'ਚੋਂ ਕੱਢ ਕੇ ਨਿਰਦੋਸ਼ ਹੀ ਮੁੰਡੇ ਮਾਰਤੇ ਸਾਰੇ ਕਿ ਬਈ ਨਾ ਰਹੇਗਾ ਬਾਂਸ, ਨਾ ਵਜੇਗੀ ਬਾਂਸਰੀ। ਠੀਕ, ਜਵਾਨ ਮੁੰਡੇ ਜਿੱਥੇ ਕਾਲਜ ਦੇ ਕੁਛ ਹੈ, ਪਿੰਡੋਂ ਫੜੇ ਕੋਈ ਮਾਰਤੇ, ਪਿੰਡੋਂ ਫੜੇ ਕੁਛ ਮਾਰਤੇ। ਹੁਣ ਕਰੇਂਗੇ ਐਵੇਂ?
ਹੁਣ ਕਰ ਸਕਦੇ ਐਵੇਂ? ਇੰਨੀ ਬਦਮਾਸ਼ੀ ਹੈ ਕੁਛ ਸਰੇਆਮ। ਮੈਂ ਕਹਿੰਦਾ ਇਸ ਟਾਈਮ ਪੂਰੀ ਇੰਡੀਆ 'ਚ ਸਭ ਤੋਂ ਬੁਰਾ ਹਾਲ ਪੰਜਾਬ ਦਾ ਹੋਏਗਾ ਗੁੰਡਾਗਰਦੀ 'ਚ। ਇਹ ਕੁਝ ਕਹੇਂਗੇ? ਇਹ ਮਾਰ ਸਕਦੇ ਕਿਸੇ ਨੂੰ? ਕਿਸੇ ਬਦਮਾਸ਼ ਦਾ ਐਨਕਾਊਂਟਰ ਕਰ ਸਕਦੇ ਆ? ਨਹੀਂ ਕਰੇਂਗੇ। ਕਿਉਂ? ਕਿਉਂਕਿ ਦੇਖੋ ਜੀ, ਨਾ ਤੇ ਉਹਨੂੰ ਆਪਣੇ ਇਹਨਾਂ ਦੇ ਬੱਚਿਆਂ ਨੂੰ ਕੋਈ ਦਿੱਕਤ ਹੈ, ਨਾ ਇਹਨਾਂ ਦਾ ਰਿਸ਼ਤੇਦਾਰ ਮਰ ਰਿਹਾ, ਨਾ ਉਹਨਾਂ ਦੀ ਵਜ੍ਹਾ ਨਾਲ ਇਹਨਾਂ ਨੂੰ ਸਰਕਾਰ ਨੂੰ ਕੋਈ ਤਕਲੀਫ ਆਣੀ, ਤੇ ਉਹ ਕਿਉਂ ਇਹਨਾਂ ਨੂੰ ਕੁਝ ਕਹੇਂਗੇ? ਤੇ ਅੱਗੇ ਅੱਗੇ ਇਹ ਸਮਝ ਲਓ, ਇਹ ਚੀਜ਼ ਕਾ ਵਧਣਾ ਹੀ ਹੈ, ਘਟਣਾ ਨਹੀਂ ਹੈ। ਔਰ ਜਿਹੜੇ ਥੋੜੇ ਜਿਹੇ ਚੰਗੇ ਹੈ, ਕਾਬਿਲ ਹੈ, ਉਹ ਬਈ ਆਪਣੇ ਆਪ ਨਿਆਣੇ ਨੂੰ ਫਟਾਫਟ ਕਹਿੰਦੇ ਵੀ ਤੂੰ ਤਾਂ ਇੰਡੀਆ ਛੱਡ, ਤੂੰ ਤਾਂ ਬਾਹਰ ਨਿਕਲ ਜਾ ਆਪਣਾ, ਵੀ ਇੱਥੇ ਤਾਂ ਕੋਈ ਹੱਲ ਨਹੀਂ ਹੈਗਾ। ਹੋਰ ਹੈ, ਨਹੀਂ ਰੋਕੇਂਗੇ, ਸਰਕਾਰ ਬਿਲਕੁਲ ਨਹੀਂ ਰੋਕੇਗੀ। ਕਿਉਂ? ਕਿਉਂਕਿ ਬਈ ਦੇਖੋ, ਇਹਨਾਂ ਦਾ ਆਪਣਾ ਕੋਈ ਲਾਸ ਨਹੀਂ ਹੈ। ਆਪਣਾ ਲਾਸ ਜਦੋਂ ਇਹਨਾਂ ਨੂੰ ਦੇਖੋ, 84 ਤੋਂ ਬਾਅਦ ਇਹਨਾਂ ਨੂੰ ਜਦੋਂ ਸਰਕਾਰਾਂ ਨੂੰ ਆਪਣਾ ਲਾਸ ਲੱਗਿਆ ਤੇ ਇਹਨਾਂ ਨੇ ਪੰਜਾਬ ਦੀ ਜਵਾਨੀ ਦਾ ਖਤਮ ਕਰ ਮਾਰੀ ਸਾਰੀ। ਪੰਜਾਬ ਦੀ ਜਵਾਨੀ ਨੂੰ ਉਜਾੜ ਕੇ ਰੱਖਤਾ ਇਹਨਾਂ ਨੇ ਕਿ ਕੋਈ ਬਚੇਗਾ ਹੀ ਨਹੀਂ ਤੇ ਨਾ ਹੀ ਗੱਲ ਅੱਗੇ ਵਧੇਗੀ। ਪਰ ਹੁਣ ਇਸ ਤਰ੍ਹਾਂ ਕਰੇਂਗੇ? ਨਹੀਂ ਕਰੇਂਗੇ।